ਮੈਂ ਅਮਰੀਕਾ ਦੇ ਲਾਸ ਐਂਜਲਸ ਦੇ ਨਿਊ ਓਰੀਐਂਟ ਨਾਮ ਦੇ ਸ਼ਹਿਰ ਵਿੱਚ ਪੁਲਿਸ ਵਿੱਚ ਸਾਈਬਰ ਕ੍ਰਾਈਮ ਡਿਪਾਰਟਮੈਂਟ ਵਿੱਚ ਕੰਮ ਕਰਦੀ ਸੀ। ਮੇਰੇ ਸ਼ਹਿਰ ਵਿੱਚ ਬਹੁਤ ਸਾਰੀਆਂ ਅਲੌਕਿਕ ਗਤੀਵਿਧੀਆਂ ਦੀ ਸੂਚਨਾ ਪੁਲਿਸ ਨੂੰ ਮਿਲਦੀ ਰਹਿੰਦੀ ਸੀ, ਪਰ ਇਹ ਚੀਜ਼ ਮੈਂ ਕਦੀ ਅੱਖੀਂ ਨਹੀਂ ਸੀ ਵੇਖੀ। ਇਸ ਲਈ ਮੈਨੂੰ ਕਈ ਗੱਲਾਂ 'ਤੇ ਵਿਸ਼ਵਾਸ ਹੁੰਦਾ ਅਤੇ ਕਈਆਂ 'ਤੇ ਨਹੀਂ। ਇੱਕ ਦਿਨ ਰਾਤ ਦੀ ਡਿਊਟੀ ਕਰਕੇ ਮੈਂ ਘਰ ਨੂੰ ਵਾਪਸ ਪਰਤ ਰਹੀ ਸੀ ਕਿ ਸੜਕ ਦੇ ਵਿਚਕਾਰ ਆ ਕੇ ਮੇਰੀ ਗੱਡੀ ਖਰਾਬ ਹੋ ਗਈ। ਮੈਂ ਹੈਰਾਨ ਸਾਂ ਕਿ ਹਾਲੇ ਪਰਸੋਂ ਹੀ ਤਾਂ ਗੱਡੀ ਦੀ ਸਰਵਿਸ ਕਰਾਈ ਸੀ ਤੇ ਇੰਨੀ ਛੇਤੀ ਖਰਾਬ ਵੀ ਹੋ ਗਈ। ਫਿਰ ਮੇਰੇ ਧਿਆਨ ਵਿੱਚ ਆਇਆ ਕਿ ਜਿਸ ਬੰਦੇ ਨੇ ਸਰਵਿਸ ਕੀਤੀ ਸੀ, ਉਹ ਨਵਾਂ ਬੰਦਾ ਸੀ। ਮੈਂ ਸੋਚਿਆ ਕਿ ਨਵਾਂ ਬੰਦਾ ਸੀ, ਕੀ ਪਤਾ ਕੰਮ ਕਰਨਾ ਆਉਂਦਾ ਵੀ ਸੀ ਜਾਂ ਨਹੀਂ। ਮੈਂ ਬੜੀ ਸਾਵਧਾਨੀ ਨਾਲ ਗੱਡੀ 'ਚੋਂ ਬਾਹਰ ਨਿਕਲੀ ਅਤੇ ਗੱਡੀ ਚੈੱਕ ਕਰਨ ਲੱਗ ਪਈ। ਮੈਂ ਵੇਖਿਆ ਕਿ ਇੰਜਣ 'ਚੋਂ ਥੋੜ੍ਹਾ-ਥੋੜ੍ਹਾ ਧੂੰਆਂ ਨਿਕਲ ਰਿਹਾ ਸੀ। ਮੈਨੂੰ ਲੱਗਾ ਕਿ ਇਸ ਹਾਲਤ ਵਿੱਚ ਗੱਡੀ ਨੂੰ ਜ਼ਿਆਦਾ ਦੂਰ ਤੱਕ ਖੜ੍ਹਨਾ ਕੋਈ ਚੰਗਾ ਇਰਾਦਾ ਨਹੀਂ ਹੋਵੇਗਾ। ਮੈਂ ਆਪ ਹੀ ਗੱਡੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਕਾਫੀ ਜਦੋਜਹਿਦ ਕਰਨ ਤੋਂ ਬਾਅਦ ਜਦ ਗੱਡੀ ਠੀਕ ਨਾ ਹੋਈ ਤਾਂ ਮੈਂ ਕੋਈ ਹੋਰ ਹੱਲ ਲੱਭਣ ਲੱਗੀ। ਮੈਂ ਸੋਚਿਆ ਕਿ ਥੋੜ੍ਹੀ ਅੱਗੇ ਜਾ ਕੇ ਦੇਖਦੀ ਹਾਂ, ਕੀ ਪਤਾ ਕੋਈ ਮਕੈਨਿਕ ਦੀ ਦੁਕਾਨ ਹੀ ਮਿਲ ਜਾਵੇ। ਮੈਂ ਥੋੜ੍ਹੀ ਅੱਗੇ ਜਾ ਕੇ ਦੇਖ ਕੇ ਆਈ, ਪਰ ਮੈਨੂੰ ਕੁਝ ਨਾ ਦਿਸਿਆ ਤੇ ਮੈਂ ਮੁੜ ਗੱਡੀ ਕੋਲ ਵਾਪਸ ਜਾਣ ਲਈ ਪਲਟੀ ਕਿ ਇੱਕਦਮ ਕੋਈ ਤੇਜ਼ ਚੀਜ਼ ਝਾੜੀਆਂ ਨੂੰ ਚੀਰਦੀ ਹੋਈ ਮੇਰੇ ਕੋਲੋਂ ਨਿਕਲੀ। ਮੈਂ ਚੇਤੰਨ ਹੋ ਗਈ। ਮੈਂ ਆਪਣੀ ਰਿਵਾਲਵਰ ਕੱਢ ਲਈ ਅਤੇ ਅੱਗੇ ਵਧਣ ਲੱਗੀ। ਮੈਨੂੰ ਲੱਗਾ ਕੋਈ ਜੰਗਲੀ ਜਾਨਵਰ ਹੈ। ਮੈਂ ਅੱਗੇ ਵਧਣ ਲੱਗੀ, ਇੰਨੇ ਨੂੰ ਉਸੇ ਹੀ ਪਾਸਿਓਂ ਕਿਸੇ ਦੇ ਹੱਸਣ ਦੀ ਆਵਾਜ਼ ਆਈ। ਮੈਨੂੰ ਲੱਗਾ ਕਿ ਰਾਤ ਨੂੰ ਕੋਈ ਲੁਟੇਰਾ ਇੱਥੇ ਮੈਨੂੰ ਛਲ ਕਰਕੇ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਜਲਦੀ ਤੋਂ ਜਲਦੀ ਆਪਣੀ ਗੱਡੀ ਤੱਕ ਪਹੁੰਚ ਕੀਤੀ ਅਤੇ ਫਿਰ ਕੋਈ ਹੋਰ ਹੱਲ ਸੋਚਣ ਲੱਗ ਪਈ। ਮੈਨੂੰ ਡਰ ਵੀ ਲੱਗ ਰਿਹਾ ਸੀ ਕਿ ਉਹ ਲੁਟੇਰਾ ਮੇਰੇ ਮਗਰ ਨਾ ਆ ਜਾਵੇ। ਮੈਂ 15-20 ਮਿੰਟ ਆਪਣੀ ਗੱਡੀ ਵਿੱਚ ਹੀ ਬੈਠੀ ਰਹੀ ਅਤੇ ਆਪਣੇ ਘਰਦਿਆਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਜਗ੍ਹਾ 'ਤੇ ਨੈਟਵਰਕ ਦੀ ਕਾਫੀ ਤੰਗੀ ਸੀ।
ਜਦ ਕਾਫੀ ਦੇਰ ਤੱਕ ਉੱਥੇ ਕੁਝ ਨਾ ਹੋਇਆ, ਫਿਰ ਮੈਂ ਅਕਾਲ ਪੁਰਖ ਪਰਮਾਤਮਾ ਅੱਗੇ ਮਦਦ ਵਾਸਤੇ ਅਰਦਾਸ ਕੀਤੀ। ਫਿਰ ਮੈਂ ਸੋਚਿਆ ਕਿ ਮੈਂ ਥੋੜ੍ਹੀ ਅੱਗੇ ਜਾ ਕੇ ਦੇਖਦੀ ਹਾਂ, ਕੀ ਪਤਾ ਕੋਈ ਮਦਦ ਮਿਲ ਹੀ ਜਾਵੇ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਸੜਕ ਜਾਂਦੀ ਲੰਬੀ ਨਹੀਂ, ਛੇਤੀ ਅੱਗੇ ਸ਼ਹਿਰ ਸ਼ੁਰੂ ਹੋ ਜਾਏਗਾ। ਮੈਂ ਗੱਡੀ ਲੌਕ ਕਰਕੇ ਆਪਣਾ ਪਰਸ, ਰਿਵਾਲਵਰ ਅਤੇ ਕੁਝ ਕਾਗਜ਼ਾਤ ਜੋ ਕਿ ਮੈਂ ਆਪਣੇ ਕੰਮ ਤੋਂ ਨਾਲ ਲਿਆਈ ਸੀ, ਲੈ ਕੇ ਅੱਗੇ ਨੂੰ ਤੁਰ ਪਈ।
ਅਤੇ ਕੁਝ ਕਾਗਜ਼ਾਤ ਜੋ ਕਿ ਮੈਂ ਆਪਣੇ ਕੰਮ ਤੋਂ ਨਾਲ ਲੈ ਕੇ ਆਈ ਸੀ, ਲੈ ਕੇ ਅੱਗੇ ਨੂੰ ਤੁਰ ਪਈ।
ਮੈਂ ਮੂੰਹ ਵਿੱਚ ਚੌਪਈ ਸਾਹਿਬ ਦਾ ਪਾਠ ਕਰਦੀ ਕਰਦੀ ਅੱਗੇ ਤੁਰਨ ਲੱਗ ਪਈ।
ਮੈਂ ਮੂੰਹ ਵਿੱਚ ਚੌਪਈ ਸਾਹਿਬ ਦਾ ਪਾਠ ਕਰਦੀ ਕਰਦੀ ਅੱਗੇ ਤੁਰਨ ਲੱਗ ਪਈ।
ਮੈਂ ਤੁਰਦੀ ਜਾ ਰਹੀ ਸੀ, ਪਰ ਉਹ ਸੜਕ ਖਤਮ ਹੋਣ ਤੇ ਨਹੀਂ ਸੀ ਆ ਰਹੀ।
ਮੈਂ ਤੁਰਦੀ ਜਾ ਰਹੀ ਸੀ, ਪਰ ਉਹ ਸੜਕ ਖਤਮ ਹੋਣ ਤੇ ਹੀ ਨਹੀਂ ਸੀ ਆ ਰਹੀ।
ਨਾਲੇ ਮੈਂ ਹੈਰਾਨ ਹੋ ਰਹੀ ਸੀ ਕਿ ਤੁਰੀ ਵੀ ਜਾ ਰਹੀ ਸੀ।
ਨਾਲੇ ਮੈਂ ਹੈਰਾਨ ਹੋ ਰਹੀ ਸੀ ਕਿ ਤੁਰੀ ਵੀ ਜਾ ਰਹੀ ਸੀ।
ਮੇਰੇ ਲਾਗੇ ਚਾਗੇ ਝਾੜੀਆਂ ਅਤੇ ਟਾਹਵੇਂ-ਟਾਹਵੇਂ ਰੁੱਖ ਸਨ।
ਮੇਰੇ ਲਾਗੇ ਚਾਗੇ ਝਾੜੀਆਂ ਅਤੇ ਟਾਹਵੇਂ-ਟਾਹਵੇਂ ਰੁੱਖ ਸਨ।
ਰਾਤ ਨੂੰ ਜਾਗਣ ਵਾਲੇ ਪੰਛੀਆਂ ਦੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਪੈ ਰਹੀਆਂ ਸਨ।
ਰਾਤ ਨੂੰ ਜਾਗਣ ਵਾਲੇ ਪੰਛੀਆਂ ਦੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਪੈ ਰਹੀਆਂ ਸਨ।
ਸੜਕ ਦੇ ਖਿੱਲਰੇ ਸੁੱਕੇ ਪੱਤੇ ਮੇਰੇ ਪੈਰਾਂ ਦੇ ਥੱਲੇ ਆ ਕੇ ਆਵਾਜ਼ ਕਰ ਰਹੇ ਸਨ।
ਸੜਕ 'ਤੇ ਖਿੱਲਰੇ ਸੁੱਕੇ ਪੱਤੇ ਮੇਰੇ ਪੈਰਾਂ ਥੱਲੇ ਆ ਕੇ ਆਵਾਜ਼ ਕਰ ਰਹੇ ਸਨ।
ਮੈਂ ਥੋੜ੍ਹੀ ਅੱਗੇ ਗਈ ਤਾਂ ਇੱਕ ਅੱਧ ਸੜੀ ਨੀਲੀ ਗੱਡੀ ਸੜਕ ਦੇ ਕਿਨਾਰੇ ਪਈ ਸੀ।
ਮੈਂ ਥੋੜ੍ਹੀ ਅੱਗੇ ਗਈ ਤਾਂ ਇੱਕ ਅੱਧ ਸੜੀ ਨੀਲੀ ਗੱਡੀ ਸੜਕ ਦੇ ਕਿਨਾਰੇ ਪਈ ਸੀ।
ਉਸ ਦੀ ਨੰਬਰ ਪਲੇਟ ਅੱਧੀ ਸੜੀ ਹੋਈ ਸੀ। ਉਸ ਵਿੱਚੋਂ ਇੱਕ ਹੱਥ ਲਮਕ ਰਿਹਾ ਸੀ।
ਉਸ ਦੀ ਨੰਬਰ ਪਲੇਟ ਅੱਧੀ ਸੜੀ ਹੋਈ ਸੀ।
ਮੈਂ ਜਦ ਕੋਲ ਜਾ ਕੇ ਵੇਖਿਆ ਤਾਂ ਉਹ ਲਾਸ਼ ਸੀ।
ਉਸ ਵਿੱਚੋਂ ਇੱਕ ਹੱਥ ਬਾਹਰ ਲਮਕ ਰਿਹਾ ਸੀ। ਮੈਂ ਜਦ ਕੋਲ ਜਾ ਕੇ ਵੇਖਿਆ ਤਾਂ ਉਹ ਲਾਸ਼ ਸੀ।
ਉਸ ਗੱਡੀ ਦਾ ਐਕਸੀਡੈਂਟ ਹੋਇਆ ਲੱਗਦਾ ਸੀ। ਇੰਨੇ ਚਿਰ ਨੂੰ ਮੈਂ ਵੇਖਿਆ ਕਿ ਇੱਕ ਕੁੜੀ ਮੇਰੇ ਵੱਲ ਹੱਫਦੀ ਹੋਈ ਭੱਜਦੀ ਆ ਰਹੀ ਸੀ।
ਉਸ ਗੱਡੀ ਦਾ ਐਕਸੀਡੈਂਟ ਹੋਇਆ ਲੱਗਦਾ ਸੀ। ਇੰਨੇ ਚਿਰ ਨੂੰ ਮੈਂ ਵੇਖਿਆ ਕਿ ਇੱਕ ਕੁੜੀ ਮੇਰੇ ਵੱਲ ਹੱਫਦੀ ਹੋਈ ਭੱਜਦੀ ਆ ਰਹੀ ਸੀ।
ਮੈਂ ਉਸ ਨੂੰ ਪੁੱਛਿਆ ਕਿ ਉਹ ਰੋ ਕਿਉਂ ਰਹੀ ਹੈ ਅਤੇ ਇੰਨੀ ਜਲਦੀ ਵਿੱਚ ਭੱਜ ਕਿਉਂ ਰਹੀ ਹੈ।
ਕਿ ਮੈਂ ਉਸ ਨੂੰ ਪੁੱਛਿਆ ਕਿ ਉਹ ਕਿਉਂ ਰੋ ਰਹੀ ਹੈ ਅਤੇ ਇੰਨੀ ਜਲਦੀ ਵਿੱਚ ਭੱਜ ਕਿਉਂ ਰਹੀ ਹੈ।
ਉਸਨੇ ਦੱਸਿਆ ਕਿ ਉਸ ਦਾ ਇੱਥੋਂ ਥੋੜ੍ਹੀ ਅੱਗੇ ਇੱਕ ਰਾਸ਼ਨ ਦਾ ਸਟੋਰ ਹੈ।
ਉਸਨੇ ਦੱਸਿਆ ਕਿ ਉਸ ਦਾ ਇੱਥੋਂ ਥੋੜ੍ਹੀ ਅੱਗੇ ਇੱਕ ਰਾਸ਼ਨ ਦਾ ਸਟੋਰ ਹੈ।
ਉਸ ਦੇ ਸਟੋਰ ਤੇ ਕੁਝ ਲੁਟੇਰੇ ਪੈ ਗਏ।
ਉਸ ਦੇ ਸਟੋਰ 'ਤੇ ਕੁਝ ਲੁਟੇਰੇ ਪੈ ਗਏ।
ਸਾਰਾ ਸਮਾਨ ਲੁੱਟ ਕੇ ਲੈ ਗਏ ਉਹ ਅਤੇ ਉਸ ਨੂੰ ਮਾਰਨ ਲੱਗੇ ਤਾਂ ਉਹ ਉਹਨਾਂ ਦੀ ਪਛਾਣ ਨਾ ਦੱਸ ਸਕੇ, ਇਸ ਲਈ ਉਹ ਭੱਜਦੀ ਭੱਜਦੀ ਆਈ ਹੈ।
ਸਾਰਾ ਸਮਾਨ ਲੁੱਟ ਕੇ ਉਹ ਉਸ ਨੂੰ ਮਾਰਨ ਲੱਗੇ ਹਨ ਤਾਂ ਕਿ ਉਹ ਉਹਨਾਂ ਦੀ ਪਹਿਚਾਣ ਨਾ ਦੱਸ ਦੇਵੇ। ਉਹ ਉੱਥੋਂ ਭੱਜ ਆਈ ਅਤੇ ਭੱਜਦੀ ਭੱਜਦੀ ਇੱਥੇ ਆ ਪਹੁੰਚੀ।
ਉਸਨੇ ਮੇਰੇ ਕੋਲੋਂ ਮਦਦ ਦੀ ਪੁਕਾਰ ਕੀਤੀ।
ਉਸਨੇ ਮੇਰੇ ਕੋਲੋਂ ਮਦਦ ਦੀ ਪੁਕਾਰ ਕੀਤੀ।
ਮੈਂ ਆਪਣੇ ਰਿਵਾਲਵਰ ਕੱਢੀ ਤੇ ਵੇਖਣ ਲੱਗ ਪਈ ਕਿ ਲੁਟੇਰੇ ਕਿੱਥੇ ਨੇ।
ਮੈਂ ਆਪੇ ਰਿਵਾਲਵਰ ਕੱਢੀ ਤੇ ਵੇਖਣ ਲੱਗੀ ਕਿ ਲੁਟੇਰੇ ਕਿੱਥੇ ਨੇ।
ਇੰਨੇ ਚਿਰ ਨੂੰ ਇੱਕ ਜੀਪ ਤੇ ਚਾਰ ਨੌਜਵਾਨ ਰੌਲਾ ਪਾਉਂਦੇ, ਹਾਕੀਆਂ ਬੰਦੂਕਾਂ ਫੜੀ ਸਾਡੇ ਵੱਲ ਆ ਰਹੇ ਸਨ।
ਇੰਨੇ ਚਿਰ ਨੂੰ ਇੱਕ ਜੀਪ 'ਤੇ ਚਾਰ ਨੌਜਵਾਨ ਰੌਲਾ ਪਾਉਂਦੇ, ਹਾਕੀਆਂ ਬੰਦੂਕਾਂ ਫੜੇ ਸਾਡੇ ਵੱਲ ਆ ਰਹੇ ਸਨ।
ਮੈਂ ਡਰ ਗਈ ਕਿ ਇਕੱਲੀ ਮੈਂ ਕੀ ਕਰਾਂ।
ਮੈਂ ਡਰ ਗਈ ਸੀ ਕਿ ਮੈਂ ਇਕੱਲੀ ਮੈਂ ਕੀ ਕਰਾਂ ਹੁਣ।
ਮੈਂ ਉਹਨਾਂ ਵੱਲ ਰਿਵਾਲਵਰ ਤਾਣੀ ਅਤੇ ਹੱਥ ਉੱਪਰ ਕਰਨ ਲਈ ਕਿਹਾ।
ਮੈਂ ਉਹਨਾਂ ਵੱਲ ਰਿਵਾਲਵਰ ਤਾਣੀ ਅਤੇ ਹੱਥ ਉੱਪਰ ਕਰਨ ਲਈ ਕਿਹਾ।
ਉਹਨਾਂ ਨੇ ਬਿਨਾਂ ਸੋਚੇ ਸਮਝੇ ਇੱਕੋ ਵਾਰ ਵਿੱਚ ਹੀ ਕੁੜੀ ਦੇ ਕਿੰਨੀਆਂ ਸਾਰੀਆਂ ਗੋਲੀਆਂ ਮਾਰ ਦਿੱਤੀਆਂ।
ਉਹਨਾਂ ਨੇ ਬਿਨਾਂ ਸੋਚੇ ਸਮਝੇ ਇੱਕੋ ਵਾਰ ਵਿੱਚ ਹੀ ਕੁੜੀ ਨੂੰ ਕਿੰਨੀਆਂ ਹੀ ਗੋਲੀਆਂ ਮਾਰ ਦਿੱਤੀਆਂ।
ਮੈਂ ਕੁੜੀ ਨੂੰ ਫੜਨ ਗਈ ਕਿ ਇੰਨੇ ਨੂੰ ਇੱਕ ਨੀਲੇ ਰੰਗ ਦੀ ਗੱਡੀ, ਉਹੀ ਜਿਹੜੀ ਮੈਂ ਸੜੀ ਦੇਖੀ ਸੀ, ਗੱਡੀ ਤੇਜ਼ੀ ਨਾਲ ਆਈ ਤੇ ਧੜੰਮ ਕਰਦੀ ਜੀਪ ਨਾਲ ਵੱਜੀ ਤੇ ਦੋਵੇਂ ਗੱਡੀਆਂ ਨੂੰ ਅੱਗ ਲੱਗ ਗਈ।
ਮੈਂ ਕੁੜੀ ਨੂੰ ਫੜਨ ਗਈ ਕਿ ਇੰਨੇ ਨੂੰ ਇੱਕ ਨੀਲੇ ਰੰਗ ਦੀ ਗੱਡੀ, ਉਹੀ ਜਿਹੜੀ ਸੜਕ ਮੈਂ ਸੜਕ 'ਤੇ ਦੇਖੀ ਸੀ, ਉਹੀ ਗੱਡੀ ਤੇਜ਼ੀ ਨਾਲ ਆਈ ਅਤੇ ਧੜੰਮ ਕਰਦੀ ਜੀਪ ਨਾਲ ਵੱਜੀ ਤੇ ਦੋਹਾਂ ਗੱਡੀਆਂ ਨੂੰ ਅੱਗ ਲੱਗ ਗਈ।
ਮੈਂ ਆਪਣੀ ਗੱਡੀ ਵੱਲ ਭੱਜੀ ਅਤੇ ਨੈਟਵਰਕ ਮਿਲ ਗਿਆ।
ਮੈਂ ਆਪਣੀ ਗੱਡੀ ਵੱਲ ਭੱਜੀ ਅਤੇ ਨੈੱਟਵਰਕ ਮਿਲ ਗਿਆ।
ਅਤੇ ਮੈਂ ਪੁਲਿਸ ਨੂੰ ਫੋਨ ਕੀਤਾ। ਜਦ ਪੁਲਿਸ ਆਈ, ਮੈਨੂੰ ਇੰਨਾ ਪਤਾ ਲੱਗਾ ਕਿ ਪੁਲਿਸ ਆਈ ਹੈ ਤੇ ਬਾਅਦ ਵਿੱਚ ਮੇਰੀ ਜਾਗ ਹਸਪਤਾਲ ਵਿੱਚ ਜਾ ਕੇ ਖੁੱਲ੍ਹੀ।
ਮੈਂ ਪੁਲਿਸ ਨੂੰ ਫੋਨ ਕੀਤਾ। ਜਦ ਪੁਲਿਸ ਆਈ, ਮੈਨੂੰ ਇੰਨਾ ਪਤਾ ਲੱਗਾ ਕਿ ਪੁਲਿਸ ਆਈ ਹੈ ਤੇ ਬਾਅਦ ਵਿੱਚ ਮੇਰੀ ਜਾਗ ਹਸਪਤਾਲ ਵਿੱਚ ਖੁੱਲ੍ਹੀ।
ਕੁਝ ਦੇਰ ਬਾਅਦ ਪੁਲਿਸ ਅਫਸਰ ਮੇਰੇ ਕਮਰੇ ਵਿੱਚ ਆਇਆ ਤੇ ਹਾਲ ਚਾਲ ਪੁੱਛ ਕੇ ਕਹਿਣ ਲੱਗਾ ਕਿ ਮੈਂ ਉੱਥੇ ਕੱਲ੍ਹ ਰਾਤ ਕੀ ਕਰਨ ਗਈ ਸੀ।
ਕੁਝ ਦੇਰ ਬਾਅਦ ਪੁਲਿਸ ਅਫਸਰ ਮੇਰੇ ਕਮਰੇ ਵਿੱਚ ਆਇਆ ਅਤੇ ਹਾਲ ਚਾਲ ਪੁੱਛ ਕੇ ਕਹਿਣ ਲੱਗਾ ਕਿ ਮੈਂ ਉੱਥੇ ਕੱਲ੍ਹ ਰਾਤ ਨੂੰ ਕੀ ਕਰਨ ਗਈ ਸਾਂ।
ਮੈਂ ਕਿਹਾ ਕਿ ਤੁਹਾਨੂੰ ਪਤਾ ਹੈ ਕਿ ਮੇਰੇ ਘਰ ਨੂੰ ਜਾਣ ਲਈ ਰਸਤਾ ਉਹੀ ਹੈ।
ਮੈਂ ਕਿਹਾ ਕਿ ਤੁਹਾਨੂੰ ਪਤਾ ਹੈ ਕਿ ਮੇਰੇ ਘਰ ਜਾਣ ਨੂੰ ਇਹੀ ਰਸਤਾ ਹੈ।
ਮੈਂ ਆਪਣੇ ਘਰ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਤੇਰੇ ਘਰ ਦਾ ਰਸਤਾ ਨਾਲ ਵਾਲੀ ਸੜਕ ਤੇ ਸੀ।
ਮੈਂ ਆਪਣੇ ਘਰ ਜਾ ਰਹੀ ਸਾਂ। ਉਹਨਾਂ ਨੇ ਕਿਹਾ ਕਿ ਤੇਰੇ ਘਰ ਦਾ ਰਸਤਾ ਨਾਲ ਵਾਲੀ ਸੜਕ 'ਤੇ ਸੀ।
ਤੂੰ ਉਸ ਸੜਕ ਤੇ ਸੀ ਜਿੱਥੇ ਕੋਈ ਨਹੀਂ ਜਾਂਦਾ ਅਤੇ ਜਿਸ ਐਕਸੀਡੈਂਟ ਦੀ ਤੂੰ ਸਾਨੂੰ ਸੂਚਨਾ ਦਿੱਤੀ ਸੀ, ਉਹ ਤਾਂ ਪਰਸੋਂ ਰਾਤ ਉਸੇ ਸੜਕ ਤੇ ਅੱਗੇ ਜਾ ਕੇ ਹੋਇਆ ਸੀ।
ਤੂੰ ਸੜਕ 'ਤੇ ਸਾਂ ਜਿੱਥੇ ਕੋਈ ਨਹੀਂ ਜਾਂਦਾ ਅਤੇ ਜਿਸ ਐਕਸੀਡੈਂਟ ਦੀ ਤੂੰ ਸਾਨੂੰ ਸੂਚਨਾ ਦਿੱਤੀ, ਉਹ ਤਾਂ ਪਰਸੋਂ ਰਾਤ ਉਸੇ ਸੜਕ 'ਤੇ ਅੱਗੇ ਜਾ ਕੇ ਹੋਇਆ ਸੀ।
ਪਰ ਤੂੰ ਉਸ ਸਭ ਕੁਝ ਕੱਲ੍ਹ ਰਾਤ ਨੂੰ ਕਿਵੇਂ ਦੇਖਿਆ?
ਪਰ ਤੂੰ ਉਹ ਸਭ ਕੁਝ ਕੱਲ੍ਹ ਰਾਤ ਨੂੰ ਕਿਵੇਂ ਦੇਖਿਆ?
ਮੈਂ ਇੱਕ ਕੁੜੀ ਵੀ ਵੇਖੀ ਸੀ ਜਿਸ ਨੂੰ ਗੋਲੀਆਂ ਵੱਜੀਆਂ ਸਨ, ਉਹ ਕਿੱਥੇ ਹੈ?
ਮੈਂ ਇੱਕ ਕੁੜੀ ਵੀ ਵੇਖੀ ਸੀ ਜਿਸ ਨੂੰ ਗੋਲੀਆਂ ਵੱਜੀਆਂ ਸਨ, ਉਹ ਕਿੱਥੇ ਗਈ?
ਉਸ ਨੇ ਜਵਾਬ ਦਿੱਤਾ ਕਿ ਉਹ ਕਤਲ 2 ਸਾਲ ਪਹਿਲਾਂ ਹੋਇਆ ਹੈ ਅਤੇ ਅੱਜ ਵੀ ਉਸ ਸਟੋਰ ਤੇ ਲੁੱਟ ਅਤੇ ਕਤਲ ਦਾ ਕੁਝ ਪਤਾ ਨਹੀਂ ਲੱਗਾ।
ਉਸ ਨੇ ਜਵਾਬ ਦਿੱਤਾ ਕਿ ਉਹ ਕਤਲ 2 ਸਾਲ ਪਹਿਲਾਂ ਹੋਇਆ ਤੇ ਅੱਜ ਵੀ ਉਹ ਉਸ ਸਟੋਰ 'ਤੇ ਲੁੱਟ ਅਤੇ ਕਤਲ ਦਾ ਕੁਝ ਪਤਾ ਨਹੀਂ ਲੱਗਾ।
ਫਿਰ ਮੈਂ ਹੈਰਾਨ ਹੋ ਕੇ ਪੁੱਛਿਆ ਕਿ ਉਸ ਗੱਡੀ ਦਾ ਕੀ ਬਣਿਆ ਜਿਹੜੀ ਸੜਕ ਦੇ ਕਿਨਾਰੇ ਪਈ ਸੀ, ਉਸ ਵਿੱਚ ਇੱਕ ਲਾਸ਼ ਸੀ, ਉਹ ਕਿੱਥੇ ਗਈ?
ਫਿਰ ਮੈਂ ਹੈਰਾਨ ਹੋ ਕੇ ਪੁੱਛਿਆ ਕਿ ਉਸ ਗੱਡੀ ਦਾ ਕੀ ਬਣਿਆ ਜਿਹੜੀ ਸੜਕ ਦੇ ਕਿਨਾਰੇ ਪਈ ਸੀ, ਉਸ ਵਿੱਚ ਇੱਕ ਲਾਸ਼ ਸੀ, ਉਹ ਕਿੱਥੇ ਗਈ?
ਉਹਨੇ ਜਵਾਬ ਦਿੱਤਾ ਕਿ ਲਾਸ਼ ਤਾਂ ਕੋਈ ਨਹੀਂ, ਪਰ ਗੱਡੀ ਜ਼ਰੂਰ ਮਿਲੀ ਸੀ ਜੋ ਕਿ ਪੁਲਿਸ ਕੋਲ ਸੀ, ਪਰ ਉਹ ਗੱਡੀ ਕੱਲ੍ਹ ਰਾਤ ਗਾਇਬ ਹੋ ਗਈ ਅਤੇ ਪਤਾ ਨਹੀਂ ਉਹ ਉੱਥੇ ਕਿਵੇਂ ਪਹੁੰਚ ਗਈ।
ਉਸ ਨੇ ਜਵਾਬ ਦਿੱਤਾ ਕਿ ਲਾਸ਼ ਤਾਂ ਕੋਈ ਨਹੀਂ ਸੀ, ਪਰ ਗੱਡੀ ਜ਼ਰੂਰ ਮਿਲੀ ਸੀ ਜੋ ਕਿ ਪੁਲਿਸ ਕੋਲ ਹੈ, ਪਰ ਉਹ ਗੱਡੀ ਕੱਲ੍ਹ ਰਾਤ ਗਾਇਬ ਹੋ ਗਈ ਅਤੇ ਪਤਾ ਨਹੀਂ ਉਹ ਉੱਥੇ ਕਿਵੇਂ ਪਹੁੰਚ ਗਈ।
ਇਸ ਤੋਂ ਪਹਿਲਾਂ ਮੈਂ ਸਿਰਫ ਇਹੋ ਜਿਹੀਆਂ ਗੱਲਾਂ ਉਸ ਸੜਕ ਬਾਰੇ ਸੁਣੀਆਂ ਹੀ ਸਨ, ਪਰ ਉਸ ਦਿਨ ਮੈਂ ਵੇਖ ਵੀ ਲਿਆ ਅਤੇ ਅਹਿਸਾਸ ਹੋਇਆ ਕਿ ਹਮੇਸ਼ਾ ਜੋ ਅਸੀਂ ਵੇਖਦੇ ਹਾਂ ਉਹ ਸੱਚ ਨਹੀਂ ਹੁੰਦਾ।
ਇਸ ਲਈ ਇਸ ਤੋਂ ਪਹਿਲਾਂ ਮੈਂ ਸਿਰਫ ਇਹੋ ਜਿਹੀਆਂ ਗੱਲਾਂ ਉਸ ਸੜਕ ਦੇ ਬਾਰੇ ਸੁਣੀਆਂ ਹੀ ਸਨ, ਪਰ ਉਸ ਦਿਨ ਵੇਖ ਵੀ ਲਿਆ ਅਤੇ ਅਹਿਸਾਸ ਹੋਇਆ ਕਿ ਹਮੇਸ਼ਾ ਜੋ ਅਸੀਂ ਦੇਖਦੇ ਹਾਂ ਉਹ ਹੀ ਸੱਚ ਨਹੀਂ ਹੁੰਦਾ।
ਇਸ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਸੂਖਸ਼ਮ ਚੀਜ਼ਾਂ ਵੀ ਹਨ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੈ।
ਇਸ ਦੁਨੀਆ ਵਿੱਚ ਬਹੁਤ ਸਾਰੀਆਂ ਅਜਿਹੀਆਂ ਸੂਖਸ਼ਮ ਚੀਜ਼ਾਂ ਵੀ ਹਨ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਲੱਗਦਾ।
ਬਹੁਤ ਹੀ ਅਜੀਬ ਤਰ੍ਹਾਂ ਦੀ ਕਹਾਣੀ ਹੈ ਜੀ। ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਇਹ ਕਹਾਣੀ ਬਹੁਤ ਹੀ ਅਜੀਬ ਤਰ੍ਹਾਂ ਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੰਤ ਤੱਕ ਸੁਣਨ ਲਈ ਧੰਨਵਾਦ ਜੀ।